all2news channel ਦੇ ਵਿੱਚ ਤੁਹਾਡਾ ਸਵਾਗਤ। gurdaspur ਦੇ ਪਿੰਡ ਬੱਬਰੀ ਨੰਗਲ ਵਿੱਚ ਮੌਜੂਦਾ ਸਰਪੰਚ ਤੇ ਇੱਕ ਪੰਚਾਇਤੀ ਮੈਂਬਰ ਖਿਲਾਫ ਜ਼ਿਲ੍ਹਾ ਪੁਲਿਸ ਨੇ ਕਬਰਸਤਾਨ ਦੇ ਵਿੱਚ ਲੱਗੇ ਨਜਾਇਜ਼ ਤੌਰ ਤੇ ਦਰਖਤ ਕਟਾਉਣ ਦੇ ਮਾਮਲੇ ਦੇ ਵਿੱਚ ਕੇਸ ਦਰਜ ਕਰ ਲਿਆ ਹੈ। ਮਾਮਲਾ ਲੋਕ ਵਿਕਾਸ ਅਤੇ ਪੰਚਾਇਤ ਅਧਿਕਾਰੀ ਬਲਜੀਤ ਸਿੰਘ ਦੀ ਸ਼ਿਕਾਇਤ ਦੇ ਉੱਤੇ ਦਰਜ ਕੀਤਾ ਗਿਆ ਹੈ। ਐਸਐਚਓ ਥਾਣਾ ਤਿੱਬੜ ਅਮਰੀਕ ਸਿੰਘ ਨੇ ਕਿਹਾ ਕਿ ਸਾਡੇ ਕੋਲ ਬੀਡੀਓ gurdaspur ਵੱਲੋਂ ਇੱਕ ਸ਼ਿਕਾਇਤ ਆਈ ਸੀ, ਜੋ ਕਿ ਬੱਬਰੀ ਨੰਗਲ ਦੇ ਮੌਜੂਦਾ ਸਰਪੰਚ ਬਲਵਿੰਦਰ ਕੁਮਾਰ ਤੇ ਮੈਂਬਰ ਪੰਚਾਇਤ ਨੂੰ 13 ਦਰਖਤ ਕੱਟਣ ਦੀ ਮਨਜ਼ੂਰੀ ਦਿੱਤੀ ਗਈ ਸੀ, ਪਰ ਉਹਨਾਂ ਨੇ ਜ਼ਿਆਦਾ ਦਰਖਤ ਵੱਢ ਕੇ ਕਾਨੂੰਨ ਦਾ ਉਲੰਘਣ ਕੀਤਾ ਹੈ। ਉਹਨਾਂ ਖਿਲਾਫ ਹੁਣ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਮੇਰਾ ਨਾਮ ਜੀ ਬਲਵਿੰਦਰ ਕੁਮਾਰ, ਸਰਪੰਚ ਪਿੰਡ ਬੱਬਰੀ ਨੰਗਲ ਤੋਂ ਮੈਂ ਐਸਸੀ ਸਰਪੰਚ ਹਾਂ। ਇਹ ਜਿਹੜਾ ਦਰੱਖਤਾਂ ਦੇ ਸੰਬੰਧ ਵਿੱਚ ਕਬਰਸਤਾਨਾਂ ਦੇ ਸੰਬੰਧ ਵਿੱਚ ਜਿਹੜੇ ਮੈਂ ਬੂਟੇ ਦੇ ਕੱਟਣ ਦੇ ਸੰਬੰਧ ਵਿੱਚ ਮੇਰੇ 'ਤੇ ਜਿਹੜਾ ਇਲਜ਼ਾਮ ਲੱਗਾ ਵਾ, ਅੱਜ ਤੋਂ ਕੋਈ ਸਾਲ ਕੁ ਪਹਿਲਾਂ ਪਿੰਡ ਵਾਸੀਆਂ ਦੇ ਕਹਿਣ ਦੇ ਮੁਤਾਬਕ, ਮਸੀਹ ਭਾਈਚਾਰੇ ਦੇ ਕਹਿਣ ਦੇ ਮੁਤਾਬਕ ਵੀ ਇੱਥੇ ਸਾਨੂੰ ਜਦੋਂ ਅਸੀਂ ਕਬਰ ਪੁੱਟਨੇ ਤਾਂ ਸਾਨੂੰ ਮੁਸ਼ਕਲ ਬੜੀ ਆਉਂਦੀ ਹੈ। ਉਹਨਾਂ ਦੇ ਕਹਿਣ ਦੇ ਮੁਤਾਬਕ ਅਸੀਂ ਜੀ ਇੱਥੋਂ ਬੂਟਿਆਂ ਦੀ ਵੀ ਬੂਟੇ ਕਟਾਏ ਜਾਣ ਸਾਡੇ। ਉਹਨਾਂ ਦੀ ਮੰਗ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਮਤਾ ਪਾ ਕੇ ਮਹਿਕਮੇ ਨੂੰ ਲਿਖ ਕੇ ਦਿੱਤਾ ਜੀ ਵੀ ਬੂਟੇ ਕੱਟੇ ਜਾਣ, ਅਤੇ ਮਹਿਕਮੇ ਨੇ, ਵਣ ਵਿਭਾਗ ਨੇ ਪਹਿਲਾਂ BDO ਦਫ਼ਤਰ ਸਾਹਿਬ ਉਹਦੇ ਥਰੂ ਹੋਏ DDPO, DDPO ਥਾਂ 'ਤੇ ਆਪਣੇ ਫਿਰ ਜਾਂਦੀ ਵਣ ਵਿਭਾਗ ਕੋਲ ਜਾਂਦੀ ਹੈ, ਕਾਰਵਾਈ ਹੁੰਦੀ ਹੈ। ਉਹਨਾਂ ਨੇ ਮੌਕੇ 'ਤੇ ਆਣ ਕੇ ਬੂਟੇ ਚੈੱਕ ਕੀਤੇ ਤੇ ਜਦੋਂ ਨੰਬਰ ਲਾਉਣ ਆਉਂਦਾ ਮਹਿਕਮਾ, ਸਰਕਾਰੀ ਬੰਦਾ ਨੰਬਰ ਲਾਉਣ ਆਉਂਦਾ ਵਾ, ਉਹ ਜ਼ਿੰਮੇਵਾਰੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਕੀ ਗੱਲ, ਮੈਂ ਕਿਤੇ ਲਿਖਿਆ ਸੀ ਵੀ ਇੱਥੇ ਇੰਨੇ ਬੂਟੇ ਹੈਗੇ ਆ ਤੇ 13 ਦੀ ਹੀ ਬਸ ਪਰਮਿਸ਼ਨ ਦਿੱਤੀ ਜਾਏ, ਬਾਕੀ ਕੋਈ ਗੱਲ ਨਹੀਂ, ਰਹਿਣ ਦਿਓ। ਇਹੋ ਜਿਹੀ ਗੱਲਬਾਤ ਕੋਈ ਨਹੀਂ, ਇਹ ਸਾਰਾ ਝੂਠ ਦਾ ਪਲੰਦਾ ਵਾ। ਬੇਵਜ੍ਹਾ ਸਾਡੇ 'ਤੇ ਮਤਲਬ FIR ਦਰਜ ਕਰਕੇ ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ।
ਤੇ ਬੱਬਰੀ ਨੰਗਲ ਪਿੰਡ ਦਾ ਇਸ ਤਰ੍ਹਾਂ ਮੈਨੂੰ BDO ਸਾਹਿਬ ਵੱਲੋਂ ਇੱਕ ਆਈ ਸੀ, ਕੰਪਲੇਂਟ ਕੀਤੀ ਸੀ ਉਹਨਾਂ ਨੇ, ਸਾਨੂੰ ਲੈਟਰ ਭੇਜੀ ਸੀ ਤੇ ਜਿਹਦੇ 'ਚ ਉਹਨਾਂ ਨੇ ਦੱਸਿਆ ਸੀ ਕਿ ਪਿੰਡ ਬੱਬਰੀ ਨੰਗਲ ਦੇ ਵਿੱਚ ਕਬਰਿਸਤਾਨ ਦੇ ਵਿੱਚ ਸਫੈਦਿਆਂ ਦੇ ਬੂਟੇ ਸੀ ਤੇ ਉਹ ਸਰਪੰਚ ਵੱਲੋਂ ਜਿਹੜਾ ਬਿਨਾਂ ਮਨਜ਼ੂਰੀ ਉਹਨਾਂ ਨੂੰ ਵੱਢ ਕੇ ਤੇ ਵੇਚ ਕੇ ਤੇ ਉਹਦੇ ਪੈਸੇ ਵੀ ਜਿਹੜੇ ਨੇ ਉਹ ਖੁਰਦਬੁਰਦ ਕੀਤੇ ਨੇ। ਉਹਦੇ ਸਬੰਧ 'ਚ ਉਹਨਾਂ ਲਿਖ ਕੇ ਭੇਜਿਆ ਸੀ, ਜਿਹਦੇ 'ਚ ਉਹਨਾਂ ਨੇ ਇਨਕੁਆਇਰੀ, ਕਿਸੇ ਨੇ ਕੰਪਲੇਂਟ ਕੀਤੀ ਹੋਣੀ ਆ ਪਹਿਲਾਂ ਕਿਸੇ ਕਬਰਿਸਤਾਨ ਵਾਲੇ ਕ੍ਰਿਸਚਨ ਬਰਾਦਰੀ ਨੇ, ਤੇ ਉਹਨਾਂ ਨੇ ਉਹਦੇ ਤੇ ਇਨਕੁਆਇਰੀ ਕਰਾਈ ਸੀ। ਇਨਕੁਆਇਰੀ ਦੇ ਵਿੱਚ ਇਹ ਗੱਲ ਆਈ ਸੀ ਵੀ ਜਿਹੜੇ 13 ਬੂਟਿਆਂ ਦੀ ਇਹਨਾਂ ਨੇ ਮਨਜ਼ੂਰੀ ਲਈ ਸੀ ਤੇ ਬਾਕੀ ਬੂਟੇ ਜਿਹੜੇ ਨੇ ਕੋਈ 30-35 ਬੂਟੇ ਜਿਹੜੇ ਨੇ ਉਹ ਇਹਨਾਂ ਨੇ ਆਪਣੇ ਤੌਰ ਤੇ ਹੀ ਵੱਢ ਕੇ, ਟੋਟਲ ਜਿਹੜੇ ਨੇ 35-40 ਬੂਟੇ ਇਹਨਾਂ ਨੇ ਵੱਢੇ ਸੀ, ਜਿਹਦੇ 'ਚੋਂ 13 ਬੂਟਿਆਂ ਦੀ ਮਨਜ਼ੂਰੀ ਸੀ।
ਤੇ ਵੱਢ ਕੇ ਇਹਨਾਂ ਨੇ ਵੇਚ, ਜਦ ਕਿ ਇੱਕ ਬੂਟਾ ਵੀ ਬਿਨਾਂ ਮਨਜ਼ੂਰੀ ਤੋਂ ਨਹੀਂ ਵੱਢਿਆ ਜਾ ਸਕਦਾ। ਉਹਦੇ ਸੰਬੰਧ 'ਚ ਸਾਨੂੰ ਉਹਨਾਂ ਨੇ ਲੈਟਰ ਭੇਜੀ ਸੀ, ਉਹਦੇ ਤੇ ਅਸੀਂ Case registered ਕੀਤਾ, ਇਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਅੱਗੇ ਗੱਲ ਸਾਹਮਣੇ ਆਏਗੀ।
ਲੋਕਾਂ ਖਿਲਾਫ ਮਾਮਲਾ ਦਰਜ?
ਦੋ, ਇੱਕ ਮੈਂਬਰ ਪੰਚਾਇਤ ਹੈ ਤਰਸੇਮ ਸਿੰਘ ਸ਼ਾਇਦ ਉਹਦਾ ਨਾਮ, ਤੇ ਇੱਕ ਬਲਵਿੰਦਰ ਸਿੰਘ ਸਰਪੰਚ, ਦੋਨਾਂ ਦੇ ਖਿਲਾਫ।
ਕੀ ਧਾਰਾ ਤੁਹਾਡੇ ਵੱਲੋਂ ਲਾਈ ਗਈ?
ਧਾਰਾ 406, 409 IPC।